ਪਾਣੀ ਦੇਖੋ ਤੁਸੀਂ, ਆਹ ਨਾ ਆਪਣਾ ਬੈਕ ਰੋਡ ਜੇ ਕੈਮਰੇ ਵਾਲਾ ਤੇ ਠੀਕ ਆ। ਇੱਥੇ ਆ ਸੀ ਆਪਣੀ ਲੱਤ ਤੇ ਉਹ ਡੂੰਘਾ ਦੇਖੋ ਤੁਸੀਂ ਕਿੰਨਾ, ਤੇ ਉਹ ਸੜਕ ਤੇ ਜਾਣਾ ਆਪਾਂ, ਕੋਈ ਗ੍ਰਿਲ ਨਹੀਂ ਇੱਥੇ, ਕੁਝ ਨਹੀਂ। ਤੇ ਪਹਿਲਾਂ ਮੇਰੇ ਹੈਲਮਟ ਪਾਇਆ ਹੋਇਆ ਸੀ, ਬਾਈ ਹੋਰਾਂ ਨੇ ਪਛਾਣਿਆ ਨਹੀਂ ਤੇ ਮੈਨੂੰ ਮੇਰੀਆਂ ਮੈਨੂੰ ਮੇਰੀਆਂ ਗੱਲਾਂ ਹੀ ਦੱਸੀ ਜਾਣ ਫਿਰ।
I think I want to, I want to, I, I play, I drive back and forth a bit.
Yes, yes, just come back.
Yeah, yeah. Because it's always better that I've seen before. Oh, wait.
ਓਏ
Oh, wait, wait, wait. Wait, oh, wait, wait. Oh.
ਆ ਜਾ ਆ ਜਾ,
Yeah, yeah, yeah. Okay.
ਇਧਰਲੇ ਪਾਸੇ ਮੋਟਰਸਾਈਕਲ ਖੜੇ ਕਰਤੇ। आप निकालो, हमें आइडिया होगा क्या बन क्या बनता है।
For you, no problem. For cars, okay.
<laughs>
For cars, no problem, but uh.
हाँ जी हाँ, ਬਹੁਤ ਖਤਰਾ ਬਾਈ, ਬਹੁਤ ਜ਼ਿਆਦਾ। ਪਾਣੀ ਦੇਖੋ ਤੁਸੀਂ, ਆਹ ਨਾ ਆਪਣਾ ਬੈਕ ਰੋਡ ਜੇ ਕੈਮਰੇ ਵਾਲਾ ਤੇ ਬਹੁਤ ਜ਼ਿਆਦਾ ਡੂੰਘਾ ਇੱਥੋਂ ਹੈ।
पानी स्पीड से जा रहा है यहाँ, यहाँ से जाना पड़ेगा, यहाँ से आसान होगा, वहाँ से नहीं।
हाँ, बह तो नहीं जाएगी बाइक?
हाँ,
बाइक कहीं साथ में ना बह जाए।
बाइक वो, वो फिर क्या पता क्या क्या बोला बोला बाइक ने तो
नहीं नहीं, बाइक चलती है इसमें।
अच्छा, ये पड़ा कहीं इसको ना गिरा देना।
कोई बात नहीं।
हाँ।
थोड़े इसको बोलना अपना संभाल के।
ਬਾਕੀ ਜੇ ਐਕਸਪੀਰੀਅੰਸ ਦੀ ਗੱਲ ਕਰੀਏ, ਐਕਸਪੀਰੀਅੰਸ ਠੀਕ ਸੀ, ਬਹੁਤ ਜ਼ਿਆਦਾ ਡੂੰਘਾ ਸੀ। ਮੇਰੇ ਇੱਥੇ ਇੱਥੇ ਤੱਕ ਪਾਣੀ ਗਿਆ ਹੋਇਆ ਅੰਦਰ, ਬੂਟ ਗੱਚ ਗੱਚ ਕਰ ਰਹੇ ਨੇ। ਆਹ ਥਾਂ ਦੇ ਉੱਤੇ ਰੇਤਾ ਪਿਆ, ਰੇਤੇ 'ਚ ਕਹਿੰਦੇ ਮੋਟਰਸਾਈਕਲ ਫਸ ਜੂਗਾ। ਇੱਧਰੋਂ ਆਪਾਂ ਡੂੰਘਾ ਸੀ, ਪਾਣੀ ਦਾ ਫਲੋ ਬਹੁਤ ਜ਼ਿਆਦਾ ਆ ਤੇ ਡੂੰਘੇ ਵਾਲੇ ਪਾਸਿਓਂ ਆਪਾਂ ਆਏ ਆ। ਮੋਟਰਸਾਈਕਲ ਦਾ ਤੁਹਾਨੂੰ ਮੈਂ ਦਿਖਾਵਾਂ ਕਿੱਥੇ ਤੱਕ ਡੁੱਬ ਗਿਆ ਸੀ, ਇੱਥੇ ਤੱਕ। ਆਹ ਦੇਖੋ, ਗਰਾਊਂਡ ਤੋਂ ਇੱਥੇ ਤੱਕ ਪਾਣੀ ਆਇਆ, ਇਹਦੇ ਸਲੈਂਸਰ ਸਲੂੰਸਰ ਸਾਰਾ ਵਿੱਚ ਚਲਾ ਗਿਆ ਸੀ। ਚਲੋ ਉਧਰੋਂ ਬਾਈ ਦੀ ਮੋਟਰਸਾਈਕਲ ਦਾ ਪਲੇਟ ਦਾ ਨੰਬਰ ਵੀ ਹੁਣ ਪੜ੍ਹਨ ਜੋਗਾ ਹੋ ਗਿਆ, ਪਹਿਲਾਂ ਪੜ੍ਹਿਆ ਨਹੀਂ ਜਾਂਦਾ ਸੀ। ਬਹੁਤ ਸੀ ਮੋਟਰਸਾਈਕਲ। ਇੱਥੇ ਵੀ ਦੇਖੋ ਤੁਸੀਂ, ਇੱਥੇ ਤੱਕ ਪਾਣੀ ਆ ਗਿਆ, ਅੱਧਾ ਮੋਟਰਸਾਈਕਲ ਵਿੱਚ ਡੁੱਬ ਗਿਆ।
ਪਾਣੀ ਚਲਾ ਗਿਆ।
Not a lot of water. <laughs> Not a lot of water. I don't know.
ਜਿੰਨਾ ਇਹਦੇ ਬਾਰੇ ਸੁਣਿਆ ਸੀ ਉਵੇਂ ਦਾ ਥੋੜਾ ਥੋੜਾ ਐਡਵੈਂਚਰ ਆਉਣ ਲੱਗ ਗਿਆ। ਪਾਣੀ ਬਹੁਤ ਬਾਈ ਦੁੱਧ ਵਰਗਾ ਪਿਆ ਤੇ ਐਡਵੈਂਚਰ ਵਧੀਆ ਸੀ, ਤਾਂ ਕਰਕੇ ਨਾ ਇੱਕੋ ਹੀ ਵੀਡੀਓ ਦੇ ਵਿੱਚ ਨਹੀਂ ਮੈਂ ਦਿਖਾਈ ਤੁਹਾਨੂੰ, ਦੋ ਵੀਡੀਓ ਦੇ ਵਿੱਚ ਅਲੱਗ-ਅਲੱਗ ਦਿਖਾਇਆ। ਬਹਾਨੇ ਨਾਲ ਥੱਲੋਂ ਮੋਟਰਸਾਈਕਲ ਦੇ ਆ ਚੈਨਾਂ ਚੂਨਾਂ ਜਿਹੀਆਂ ਧੋਤੀਆਂ ਗਈਆਂ ਕਿਉਂਕਿ ਪਾਣੀ ਦੇ ਵਿੱਚ ਘਸੀ ਆ ਉਹ ਚੰਗੀ ਤਰ੍ਹਾਂ। ਸਵਾਦ ਆ ਗਿਆ। ਚੱਲ ਹੁਣ ਗੋਰਾ ਫੇਰ ਮੇਰੇ ਮੂਹਰੇ ਗਿਆ, ਕਿਤੇ ਫੇਰ ਫਸਿਆ ਖੜਾ ਹੋਊ, ਫੇਰ ਅਸੀਂ ਮਿਲਾਂਗੇ ਇਕੱਠੇ। ਜਮਾ ਕਿਸ਼ਤਾਂ ਤੇ ਨੇ ਸੜਕਾਂ ਹੀ ਆ, ਪਰ ਸਵਾਦ ਵੀ ਬਾਈ ਇਹੀ ਆ ਹਨਾ। ਕੋਈ ਨਾ ਅਸੀਂ ਆਪਦਾ ਧਿਆਨ ਰੱਖਦੇ ਹਾਂ, ਚਿੰਤਾ ਨਾ ਕਰਿਆ ਕਰੋ। ਇਹ ਤਾਂ ਅਸੀਂ ਸਾਡੇ ਦਿਲ ਹੀ ਐਵੇਂ ਦੇ ਨੇ, ਮਾੜੀ ਮੋਟੀ ਗੱਲ ਨੂੰ ਅਸੀਂ ਗੋਲਦੇ ਕੁਛ ਨਹੀਂ। ਇਹੋ ਜਿਹੇ ਤਾਂ ਇਹਦਾ ਚੱਲ ਹੁਣ ਰਾਹ 'ਚ ਬੰਦੇ ਮਿਲ ਗਏ, ਮੈਂ ਤਾਂ ਆਪਦੇ ਵੱਲੋਂ ਰੱਬ ਦਾ ਨਾਂ ਲੈ ਕੇ ਇਕੱਲਾ ਹੀ ਤੁਰਿਆ ਸੀ। ਮੈਂ ਕਿਹਾ ਦੇਖੀ ਜਾਊ ਝੱਟ ਫਿਰ ਕੀ ਬਣਦੇ। ਰੱਬ ਨੂੰ ਪਤਾ ਹੋਣਾ ਵੀ ਇਹਦੇ ਇਕੱਲੇ ਦੇ ਵੱਸ ਦੀ ਗੱਲ ਹੈ ਨਹੀਂ, ਫਸ ਫਸਾ ਜਾਊਗਾ। ਲੋਕ ਭੇਜਤੇ ਰੱਬ ਨੇ। ਵਾਹਿਗੁਰੂ ਸਾਰਾ ਜਾਣੀ ਜਾਣਾ। ਨਿੱਤ ਨਵਾਂ ਐਕਸਪੀਰੀਅੰਸ ਹੁੰਦਾ। ਅੱਜ ਦਾ ਐਕਸਪੀਰੀਅੰਸ ਮੇਰੀ ਜ਼ਿੰਦਗੀ ਦਾ ਸਭ ਤੋਂ ਖਤਰਨਾਕ ਤੇ ਸਭ ਤੋਂ ਵੱਡਾ ਐਕਸਪੀਰੀਅੰਸ ਆ ਹਨਾ। ਤੇ ਹੁਣ ਕੀ ਹੋ ਗਿਆ, ਕੀ ਹੋ ਗਿਆ ਜੀ?
इसकी नंबर प्लेट गिर रही है आगे से।
ਅੱਛਾ,
हाँ, मैंने कहा लगाने की ऐसे ले जाने की इनकी मर्जी फिर, है ना।
ਤੇ ਮੈਂ ਕਹਿਣਾ ਸੀ ਵੀ ਆਪਣੀ ਜ਼ਿੰਦਗੀ ਦਾ ਹੁਣ ਤੱਕ ਦਾ, ਉਹ ਤੂੰ ਨਾ ਵੱਜੀ ਹੁਣ ਵਿੱਚ, ਆ ਗਿਆ ਸੀ ਓਏ, ਆ ਗਿਆ ਸੀ। ਤੇ ਮੈਂ ਕਹਿੰਦਾ ਵੀ ਆਪਣੀ ਜ਼ਿੰਦਗੀ ਦਾ ਹੁਣ ਤੱਕ ਦਾ ਸਭ ਤੋਂ ਖਤਰਨਾਕ ਐਕਸਪੀਰੀਅੰਸ ਜਾਂ ਡੇਂਜਰਸ ਜਾਂ ਡਿਫਰੈਂਟ ਐਕਸਪੀਰੀਅੰਸ ਅੱਜ ਦਾ ਰਿਹਾ। ਤੇ ਆਹ ਦੇਖੋ ਕਿੱਡੇ ਕਿੱਡੇ ਬੋਕ ਨੇ, ਵਗ ਜਾ ਵਗ ਜਾ। ਤੇ ਉਹਦੇ ਵਿੱਚ ਮੋਟਰਸਾਈਕਲ ਡਿੱਗਿਆ ਵੀ ਆ, ਵਾਟਰ ਕ੍ਰੋਸਿੰਗਾਂ ਚੋਂ ਵੀ ਆਪਾਂ ਲੰਘੇ ਆ। ਤੇ ਜਿੱਡੀ ਵੱਡੀ ਵਾਟਰ ਕ੍ਰੋਸਿੰਗ ਮੈਂ ਇਸ ਵਾਰ ਦੇਖੀ ਆ, ਐਡੀ ਵਾਟਰ ਕ੍ਰੋਸਿੰਗ ਮੈਂ ਨਹੀਂ ਅੱਜ ਤੱਕ ਆਪਦੀ ਜ਼ਿੰਦਗੀ ਦੇ ਵਿੱਚ ਦੇਖੀ। ਲਓ ਜੀ ਅੱਗੇ ਆ ਕੇ ਹੁਣ ਐਵੇਂ ਦੀ ਸੜਕ ਆ ਗਈ, ਇੱਥੋਂ ਵੀ ਤੁਹਾਨੂੰ ਵਿਊ ਦਿਖਾ ਦਾਂ ਭਾਈ, ਤੁਹਾਡਾ ਵੀ ਖਿਆਲ ਰੱਖਣਾ ਪੈਂਦਾ। ਉਹ ਥੱਲੇ ਦੇਖੋ, ਇੱਥੇ ਮੈਂ ਖੜਾ, ਠੀਕ ਆ, ਆਹ ਉਹਦੇ ਹੁਣ ਆ ਵੀ ਭਾਈ ਪੰਜ ਸੱਤ ਸੌ ਫੁੱਟ ਡੂੰਘਾ, ਕੀ ਕਰੀਏ ਫਿਰ, ਰੋਡ ਖਤਰਨਾਕ ਬਣਾਏ ਨੇ, ਸਵਾਦ ਆ ਗਿਆ। ਆ ਜਾਓ ਕੋਈ ਭੇਡੋ, ਤੁਹਾਨੂੰ ਤਾਂ ਦੇਖ ਹੀ ਲਵਾਂ ਮੈਂ ਬੱਕਰੀਆਂ ਆਈਆਂ ਨੂੰ। ਇਹ ਤਾਂ ਘੋੜੇ ਦੀ ਆਵਾਜ਼ ਨਿਕਲੀ, ਇਹ ਸੀ ਬੱਕਰੀ ਦੀ।
ਸੜਕ ਰਾਹ, ਸੜਕ ਤਾਂ ਕਿਹੜੀ ਆ, ਰਾਹ ਕਿੰਨਾ ਸੋਹਣਾ, ਪਤਾ ਨਹੀਂ ਕਿਹੜੀਆਂ ਗਲੀਆਂ ਦੇ ਵਿੱਚ ਦੀ ਆ ਗਏ। ਇਹ ਜਿਹੀ ਥਾਂ ਤੇ ਤਿਲਕਦਾ ਹੁੰਦਾ ਮੋਟਰਸਾਈਕਲ ਜਦੋਂ ਐ ਜਮਾ ਯੂ ਟਰਨ ਆ ਜੇ, ਜਮਾ ਵੀ ਸ਼ੇਪ ਦਾ ਮੋੜ ਆ ਜੇ ਤੇ ਉੱਥੇ ਪੱਥਰ ਪਏ ਹੋਣ ਵੱਡੇ ਵੱਡੇ। ਮੈਨੂੰ ਨਹੀਂ ਪਤਾ ਹੁਣ ਬਈ ਹੁਣ ਆਪਾਂ ਸਹੀ ਜਾ ਰਹੇ ਕਿ ਗਲਤ ਜਾ ਰਹੇ ਹਾਂ। ਤੇ ਬਹੁਤ ਚਿਰ ਦਾ ਮੈਂ ਤੁਰਿਆ ਹੋਇਆ, ਮੈਨੂੰ ਕੋਈ ਬੰਦਾ ਨਹੀਂ ਮਿਲਿਆ। ਮੈਨੂੰ ਬਸ ਇੱਕ ਚੀਜ਼ ਦਾ ਇਹ ਡਰ ਆ ਵੀ ਇਹ ਚੜ੍ਹਾਈ ਮੈਨੂੰ ਦੁਬਾਰੇ ਨਾ ਚੜ੍ਹਨੀ ਪੈ ਜੀ। ਕੋਈ ਬੰਦਾ ਕੋਈ ਭੇਡਾਂ ਬੱਕਰੀਆਂ ਚਾਰਨ ਵਾਲਾ ਮਿਲ ਜਾਂਦਾ, ਉਹਨੂੰ ਪੁੱਛ ਲੈਂਦੇ। ਸ਼ੁਰੂ ਦੇ ਵਿੱਚ ਮਿਲੇ ਨੇ ਉੱਥੇ, ਮੈਂ ਤਾਂ ਨਹੀਂ ਪੁੱਛਿਆ, ਮੈਂ ਕਿਹਾ ਚੱਲ ਰਾਹ ਤਾਂ ਹੁਣ ਆਉਂਦੇ ਹੀ ਰਹਿੰਦੇ ਨੇ ਅਲੱਗ-ਅਲੱਗ ਹਨਾ, ਪਰ ਇਹ ਕੁਛ ਜ਼ਿਆਦਾ ਹੀ ਲੰਬਾ ਆ ਗਿਆ। ਆਹ ਦੇਖੋ ਹੁਣ ਰੋਤ ਰੇਤਾ ਆ ਗਿਆ, ਵਿੱਚ ਹੀ ਪੱਥਰ ਆ ਗਿਆ, ਇੱਥੇ ਪਤਾ ਲੱਗਦਾ ਨਹੀਂ ਵੀ ਹੈ ਕੀ ਇੱਥੇ। ਓ ਵੈਰੀ ਗੁੱਡ। ਦੱਸੋ, ਉਹ ਦੇਖੋ ਸਾਹਮਣੇ ਪੁਲ ਆ ਗਿਆ ਇੱਕ। ਪਿਆਸੇ ਨੂੰ ਪਾਣੀ ਦੀ ਬੂੰਦ ਮਿਲ ਗਈ, ਸਮੁੰਦਰ 'ਚ ਡੁੱਬਦੇ ਨੂੰ ਕਿਨਾਰਾ ਮਿਲ ਗਿਆ, ਨਾਲ ਹੀ ਮੇਰੀ ਸ਼ਾਇਰੀ ਜਾਗ ਗਈ। ਵਾਹਿਗੁਰੂ। ਓਏ ਓਏ ਓਏ, ਜਿੱਤ ਤੋਂ ਪਹਿਲਾਂ ਕਦੇ ਵੀ ਜਸ਼ਨ ਨਾ ਮਨਾਓ। Sorry God, I am taking my words back. ਅੱਜ ਕੋਈ ਜ਼ਿਆਦਾ ਅੰਗਰੇਜ਼ੀ ਆ ਰਹੀ ਆ, ਉਹਦੇ ਕਰਕੇ ਹੋ ਗਿਆ ਯਾਰ, ਗੋਰੇ ਨੇ ਫਲੋ ਬਣਾਤਾ ਦੁਬਾਰੇ ਹੀ। ਨਹੀਂ ਮੈਂ ਤਾਂ ਬੋਲ ਬੋਲ ਪੰਜਾਬੀ ਭੁੱਲਿਆ ਪਿਆ ਸੀ। ਓਏ ਹੋਏ। ਹੁਣ ਇੱਥੇ ਰਾਤ ਨੂੰ ਲੱਗ ਜੇ ਟੈਂਟ, ਆਹਾ ਹਾ ਹਾ, ਚੈੱਕ ਪੋਸਟ ਪਈ ਆ ਖਾਲੀ, ਅੰਦਰ ਲੱਗ ਜੇ। ਪਾਣੀ ਪੂਣੀ ਇੱਥੇ ਥੋੜ੍ਹਾ ਜਿਹਾ ਥੱਲੇ ਆ ਕੇ ਲੈ ਕੇ ਜਾਣਾ ਪਊਗਾ। ਭੱਠੀ ਪੁੱਠੀ ਲੋਕਾਂ, ਭੱਠੀ ਕਹੀ ਜਾਂਦਾ, ਬੋਨ ਫਾਇਰ ਵਗੈਰਾ ਲੋਕ ਕਰਦੇ ਹੋਣਗੇ ਰਾਤ ਨੂੰ। ਲੱਕੜਾਂ ਪਈਆਂ ਸੀ ਉੱਥੇ ਅੱਧੀਆਂ ਮੱਛੀਆਂ। ਆ ਲੋ ਭਾਈ, ਠੀਕ ਹੈ, ਸੰਸਾਰੀ ਬ੍ਰਿਜ ਪਹੁੰਚ ਗਏ। We have done it guys, ਕਰਤਾ ਯਾਰ ਆਪਾਂ, ਬਹੁਤ ਮੈਨੂੰ ਖੁਸ਼ੀ ਹੋਈ ਆ। ਤੇ ਬਾਕੀ ਰੱਬ ਜੋ ਕਰਦਾ ਚੰਗੇ ਵਾਸਤੇ ਕਰਦਾ। ਪਹਿਲਾਂ ਮਾੜਾ ਜਿਹਾ ਬੋਰਡ ਪੜ੍ਹ ਲਈਏ। Project welcome to Himachal Pradesh, land of gods. ਇਧਰਲੇ ਪਾਸੇ ਮੰਦਿਰ ਬਣਿਆ ਹੋਇਆ ਜੀ, ਸ਼ਿਵਲਿੰਗ ਬਣਿਆ ਹੋਇਆ। ਤੇ ਹਿਮਾਚਲ ਪ੍ਰਦੇਸ਼ ਦੇ ਵਿੱਚ ਆਪਾਂ ਐਂਟਰ ਕਰ ਗਏ ਆ ਜੀ। ਹੁਣ ਭੱਜਦਾ ਨਾ ਮੋਟਰਸਾਈਕਲ, ਫੜਦਾ ਨਾ ਸਪੀਡ, ਤੇ ਮੈਂ ਕੀ ਕਹਿੰਦਾ ਸੀ ਵੀ ਮੈਨੂੰ ਬਹੁਤ ਖੁਸ਼ੀ ਹੋਈ ਆ, ਮੈਂ ਕਿਲਾੜ Kishtwar ਵਾਲਾ ਰੋਡ ਆ ਜਿਹੜਾ ਕਰਤਾ। ਬਹੁਤ ਲੋਕਾਂ ਤੋਂ ਸੁਣਿਆ ਹਨਾ, ਰੱਬ ਜੋ ਕਰਦਾ ਚੰਗੇ ਵਾਸਤੇ ਕਰਦਾ, ਰੱਬ ਸਾਰਾ ਜਾਣੀ ਜਾਣ ਹਨਾ। ਰੱਬ ਨੂੰ ਪਤਾ ਸੀ ਵੀ ਇਹ ਤੋਂ ਇਕੱਲੇ ਤੋਂ ਨਹੀਂ ਹੋਣੀਆਂ ਚੀਜ਼ਾਂ, ਜਿਵੇਂ ਮੋਟਰਸਾਈਕਲ ਡਿੱਗ ਪਿਆ ਤਾਂ ਮੈਨੂੰ ਲੱਗਦਾ ਵੀ ਰਾਹ 'ਚ ਹੀ ਕਿਤੇ ਜੰਗਲ 'ਚ ਰੁਕਣ ਵਾਲਾ ਕੰਮ ਹੋ ਜਾਣਾ ਸੀ। ਸਮਾਨ ਲਾਹ ਕੇ ਮੈਨੂੰ ਮੋਟਰਸਾਈਕਲ ਮੈਂ ਖੜਾ ਕਰ ਲੈਣਾ ਸੀ, ਪਰ ਸਮਾਨ ਲਾਹੁਣਾ ਪੈਣਾ ਸੀ ਸਾਰਾ, ਠੀਕ ਆ, ਤੇ ਫਿਰ ਥੋੜ੍ਹਾ ਜਿਹਾ ਚਿੰਤਾ ਦਾ ਵਿਸ਼ਾ ਹੋ ਜਾਣਾ ਸੀ। ਰੱਬ ਸਾਰਾ ਜਾਣੀ ਜਾਣਾ, ਉਹਨੂੰ ਪਤਾ ਵੀ ਇਹਦੇ ਇਕੱਲੇ ਦੇ ਵੱਸ ਦੀ ਗੱਲ ਹੈ ਨਹੀਂ, ਕਰ ਤਾਂ ਲਊਗਾ ਇਹ ਇਕੱਲਾ, ਪਰ ਇੱਥੇ ਇਹਨੂੰ ਹੈਲਪ ਦੀ ਲੋੜ ਆ, ਤਾਂ ਰੱਬ ਫਿਰ ਆਪੇ ਰਾਹ ਬਣਾਉਂਦਾ, ਆਪੇ ਰੱਬ ਕਰੂ ਕੋਈ ਹੀਲੇ, ਐਵੇਂ ਨਹੀਂ ਉਹ ਦਿਲ ਛੱਡੀਦਾ। ਖੁਸ਼ੀ ਹੋ ਰਹੀ ਅੱਜ ਬਹੁਤ ਜ਼ਿਆਦੇ ਬਈ ਕਿਲਾੜ Kishtwar ਵਾਲਾ ਰੋਡ ਕਰਤਾ। ਜਿੰਨੀਆਂ ਮੈਂ ਔਖੀਆਂ ਚੀਜ਼ਾਂ, ਔਖੇ ਐਡਵੈਂਚਰ ਕਰ ਰਿਹਾ ਨਾ, ਇਹ ਮੈਨੂੰ ਚੀਜ਼ਾਂ ਹੋਰ ਸਟਰੋਂਗ, ਹੋਰ ਮਜ਼ਬੂਤ ਕਰ ਰਹੀਆਂ ਨੇ ਮੈਨੂੰ ਕੱਲ੍ਹ ਨੂੰ ਹੋਰ ਵੱਡੇ ਵੱਡੇ ਖਤਰ ਖਤਰਨਾਕ ਸਟੈਪ ਚੱਕਣ ਵਾਸਤੇ, ਘੈਂਟ ਘੈਂਟ ਚੀਜ਼ਾਂ ਦਿਖਾਉਣ ਵਾਸਤੇ ਤੁਹਾਨੂੰ ਇਹੀ ਚੀਜ਼ਾਂ ਨੇ ਜਿਹੜੀਆਂ ਮੈਨੂੰ ਮੋਟੀਵੇਟ ਕਰ ਰਹੀਆਂ ਨੇ। ਉਹ ਜਾਂਦਾ ਗੋਰਾ, ਦੇਖ ਗਿਆ, ਆਹ ਬੋਰਡ ਜਿਹਾ ਟੱਪਿਆ ਹੁਣ। ਇੱਥੇ ਕੋਈ ਐਂਟਰੀ ਪੁਆਇੰਟ ਆ ਕੀ ਆ? ਇਹ ਜਗ੍ਹਾ ਆ ਗਈ ਜੀ ਪਾਂਗੀ ਵੈਲੀ। ਜੇ ਆਪਾਂ ਇਹ ਸਿੱਧੀ ਸੜਕ ਜਾਈਏ ਨਾ ਤਾਂ ਮਨਾਲੀ, ਮੰਡੀ, ਚੰਡੀਗੜ੍ਹ ਨੂੰ ਪਹੁੰਚ ਸਕਦੇ ਹਾਂ। ਚੰਡੀਗੜ੍ਹ ਪੰਜ ਸੌ ਪੰਜ ਸੌ ਅੱਠ ਕਿਲੋਮੀਟਰ ਆ, ਮਨਾਲੀ ਦੋ ਸੌ ਚਾਰ, ਮੰਡੀ ਤਿੰਨ ਸੌ ਚੌਦਾਂ। ਠੀਕ ਆ, ਇਹ ਅਟਲ ਟਨਲ ਨੂੰ ਜਾਊਗੀ ਟਾਂਡੀ ਵਾਲੇ ਪਾਸਿਓਂ, ਟਾਂਡੀ ਜਦੋਂ ਜਿੱਥੇ ਆਖਰੀ ਪੈਟਰੋਲ ਪੰਪ ਆ। ਪਰ ਆਪਾਂ ਰੂਟ ਆਪਣਾ ਡਿਫਰੈਂਟ ਆ ਨਾ, ਆਪਾਂ ਸੱਚ ਪਾਸ ਹੋ ਕੇ ਜਾਣਾ, ਤੇ ਸੱਚ ਪਾਸ ਫਿਰ ਇਹ ਰੋਡ ਤੇ ਨਹੀਂ ਹੈਗਾ, ਉਹਦੇ ਵਾਸਤੇ ਚੜ੍ਹਾਈ ਅਲੱਗ ਤੋਂ ਚੜੂਗੀ ਤੇ ਉਹ ਸਿੱਧਾ ਉਧਰ ਜਾ ਵੜੂ, ਆ ਚੰਬਾ ਡਿਸਟ੍ਰਿਕਟ ਦੇ ਵਿੱਚ ਜਾਊਗੀ ਉਹ ਸੜਕ। ਇਸ ਪਿੰਡ ਦਾ ਨਾਮ ਹੈਗਾ ਜੀ ਲੁੱਜ, ਪਿੱਛੇ ਬੋਰਡ ਲੱਗਿਆ ਹੋਇਆ ਸੀ। ਅੰਗਰੇਜ਼ ਵੀ ਮੂਹਰੇ ਮੂਹਰੇ ਗਿਆ ਹੁਣ ਮੇਰੇ, ਤਾਂ ਰਲ ਗਿਆ ਮੈਂ ਉਹਦੇ ਨਾਲ, ਐਂਟਰੀ ਉਂਟਰੀ ਕਰਾਉਣ ਲੱਗ ਗਿਆ ਹੁਣ ਉਹ। ਆਏ ਹਾਏ ਹਾਏ ਹਾਏ, ਕੀ ਠੰਡੀ ਹਵਾ ਆਈ ਆ। ਅੱਛਾ, ਜਦੋਂ ਕੋਈ ਨਾਲਾ ਦੇਖਦੇ ਆ ਨਾ ਐਵੇਂ ਦਾ, ਉਹ ਚੀਜ਼ ਯਾਦ ਆ ਜਾਂਦੀ ਆ ਪੁਲ ਟੁੱਟੇ ਵਾਲੀ। ਦੇਖਿਓ ਕੀ ਪਾਣੀ ਦਾ ਫਲੋ ਆ, ਦਿਖਾਵਾਂ ਤੁਹਾਨੂੰ ਨੇੜੇ ਜਾ ਕੇ ਦਿਖਾਉਣਾ। ਇਹ ਤਾਂ ਹੁਣ ਆਹ ਪੁਲ ਪਲ ਜੇ ਬਣ ਗਏ, ਇਹਨਾਂ ਕਰਕੇ ਬਚਾਅ ਰਹਿ ਗਿਆ, ਨਹੀਂ ਪਹਿਲਾਂ ਇੱਥੋਂ ਲੋਕਾਂ ਦਾ ਲੰਘਣਾ ਮੈਨੂੰ ਲੱਗਦਾ ਖਤਰੇ ਤੋਂ ਖਾਲੀ ਨਹੀਂ ਸੀ। ਓਏ ਹੋਏ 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 ਹੋਏ, ਜਿਵੇਂ ਪਾਰਵਤੀ ਨਦੀ ਦੇ ਵਿੱਚ ਹੜ੍ਹ ਆਇਆ ਹੁੰਦਾ ਨਾ, ਪਾਰਵਤੀ ਨਦੀ ਉਹ ਆ ਜੀ ਜਿਹੜੀ ਮਣੀਕਰਨ ਸਾਹਿਬ ਨੂੰ ਜਦੋਂ ਆਪਾਂ ਜਾਂਦੇ ਆ ਮੇਨ ਲੋਕੇਸ਼ਨ ਜਿੱਥੇ ਗੁਰੂ ਘਰ ਆ, ਉੱਥੇ ਬ੍ਰਿਜ ਨਹੀਂ ਬਣਿਆ ਹੋਇਆ, ਤੇ ਉਹ ਥੱਲੋਂ ਜਿਹੜੀ ਨਦੀ ਲੰਘਦੀ ਆ ਨਾ, ਉਹ ਪਾਰਵਤੀ ਆ। ਉਹਦਾ ਵੀ ਐਵੇਂ ਦਾ ਹੀ ਫਲੋ ਹੁੰਦਾ, ਕਿਉਂਕਿ ਉਹਦੇ ਵਿੱਚ ਬਹੁਤ ਵੱਡੇ ਵੱਡੇ ਪੱਥਰ ਪਏ ਨੇ, ਤਾਂ ਪੱਥਰਾਂ ਦੇ ਵਿੱਚ ਵੱਜ ਵੱਜ ਕੇ ਫਿਰ ਇਹ ਆਪਦਾ ਰੁੱਖ ਵੀ ਬਦਲ ਲੈਂਦਾ ਤੇ ਇਹਦੀ ਸਪੀਡ ਵੀ ਫਰਕ ਪੈਂਦਾ। ਨਹੀਂ ਜੇ ਲਗਾਤਾਰ ਬਿਨਾਂ ਪੱਥਰਾਂ ਤੋਂ ਆਵੇ ਨਾ, ਤਾਂ ਇਹ ਬਹੁਤ ਭਾਰੀ ਨੁਕਸਾਨ ਕਰ ਸਕਦੀ ਆ। ਪਰ ਪੱਥਰਾਂ ਦੇ ਨਾਲ ਇਹਦਾ ਐਂ ਲੱਗਦਾ ਵੀ ਕੋਈ ਜ਼ਿਆਦਾ ਫਲੋ ਆ, ਬੁੜਕਦੀ ਜ਼ਿਆਦੇ ਆ। ਪਹਿਲਾਂ ਹੀ ਬੋਰਡ ਲੱਗੇ ਹੋਏ ਸੀ ਤੇ ਇੱਥੇ ਵੀ ਅਫੀਸ਼ੀਅਲੀ ਬੋਰਡ ਲੱਗੇ ਆ ਗਏ ਵੀ now you are in Himachal Pradesh. ਤੇ ਜਿਹੜੀ ਵੈਲੀ ਦੇ ਵਿੱਚ, ਓਏ ਹੋਏ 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 ਹੋਏ, ਕੀ ਡੂੰਘਾ ਯਾਰ ਓਏ। ਜਿਹੜੀ ਆਪਾਂ ਵੈਲੀ ਦੇ ਵਿੱਚ ਹੁਣ ਘੁੰਮ ਰਹੇ ਆ ਨਾ ਬਈ, ਪਹਿਲੀ ਗੱਲ ਤਾਂ ਇੱਥੋਂ ਬਹੁਤ ਧਿਆਨ ਨਾਲ ਜਾਣ ਵਾਲਾ ਕੰਮ ਆ। ਤੁਹਾਨੂੰ ਮੈਂ ਦਿਖਾਵਾਂ, ਤੁਸੀਂ ਵੀ ਇੰਜੋਏ ਕਰੋ ਵਿਊ ਨੂੰ। ਆਹ ਦੇਖੋ, ਠੀਕ ਆ, ਇੱਥੇ ਆ ਸੀ ਆਪਣੀ ਲੱਤ ਤੇ ਉਹ ਡੂੰਘਾ ਦੇਖੋ ਤੁਸੀਂ ਕਿੰਨਾ, ਤੇ ਉਹ ਸੜਕ ਤੇ ਜਾਣਾ ਆਪਾਂ, ਕੋਈ ਗ੍ਰਿਲ ਨਹੀਂ ਇੱਥੇ, ਕੁਝ ਨਹੀਂ, ਕਿਨਾਰੇ ਦੇ ਨਾਲ ਹੀ ਖੜੀ ਆ, ਮਿੱਟੀ ਮੁੱਟੀ ਭੁਰ ਜਾਂਦੀ ਹੁੰਦੀ ਆ। ਤੇ ਜਿਹੜੀ ਵੈਲੀ ਦੇ ਵਿੱਚ ਆਪਾਂ ਘੁੰਮ ਰਹੇ ਆ, ਇਸ ਦਾ ਨਾਮ ਹੈਗਾ ਜੀ ਪਾਂਗੀ ਵੈਲੀ। ਜਦੋਂ ਕਿਲਾੜ ਨੂੰ ਜਾਂਦੇ ਆ ਨਾ, ਇੱਥੋਂ ਦੀ ਬੱਸਾਂ ਲੰਘਦੀਆਂ ਨੇ, ਤਾਂ ਬੱਸਾਂ ਜਮਾਂ ਕਿਨਾਰੇ ਤੋਂ ਹੋ ਕੇ ਲੰਘਦੀਆਂ ਨੇ ਹਿਮਾਚਲ ਪ੍ਰਦੇਸ਼ ਵਾਲੀਆਂ, ਤਾਂ ਉਹਦੀਆਂ ਵੀਡੀਓਜ਼, ਉਹਦੀਆਂ ਫੋਟੋਆਂ ਬਹੁਤ ਦੇਖਣ ਨੂੰ ਮਿਲਦੀਆਂ ਨੇ। ਖਤਰਨਾਕ ਆ ਬਈ ਰੋਡ ਇਹ, ਉਹੀ ਬਸ ਕੰਧ ਜਿਹੀ ਕੱਢ ਰੱਖੀ ਆ ਪਹਾੜ ਜਾ ਭੰਨ ਕੇ। ਆਹ ਦੇਖੋ, ਜੇ ਦੋ ਗੱਡੀਆਂ ਇੱਥੋਂ ਲੰਘਣੀਆਂ ਪੈ ਜਾਣ, ਬਹੁਤ ਕੰਮ ਔਖਾ ਹੋ ਜੇ। ਵਾਹਿਗੁਰੂ। ਚੱਲ ਬਸ ਇੱਧਰ ਇੱਧਰ ਰੱਖੋ, ਐਡਾ ਤਾਂ ਕੋਈ ਰੌਲਾ ਨਹੀਂ ਮੋਟਰਸਾਈਕਲਾਂ ਵਾਸਤੇ। ਹੁਣ ਦੇਖਣ ਨੂੰ ਅਜੀਬ ਜਿਹਾ ਲੱਗਦਾ ਵੀ ਖਾਸਾ ਡੂੰਘਾ ਜਿਹਾ ਕੰਮ ਆ। ਆਹ ਪਾਸ ਪੂਸ ਦੇਣ ਨੂੰ ਇੱਥੇ ਥਾਂ ਛੱਡੀ ਹੋਈ ਆ। ਅੱਛਾ ਲੁਧਿਆਣਾ, ਠੀਕ ਹੈ ਠੀਕ ਹੈ। ਇੱਧਰੋਂ ਆਏ ਹੋ ਤੁਸੀਂ?
ਨਹੀਂ ਨਹੀਂ, ਇੱਧਰੋਂ
ਥੱਲੋਂ ਕਿੱਧਰੋਂ ਬਾਈ? ਇਹ ਸੱਚ ਪਾਸ ਕਰਕੇ ਆਏ ਹੋ? ਅੱਛਾ ਅੱਛਾ, ਠੀਕ ਹੈ ਠੀਕ ਹੈ। ਮੈਂ ਕੱਲ੍ਹ ਨੂੰ ਜਾਣਾ ਸੱਚ ਪਾਸ।
ਜਾਓ।
ਹਾਂ ਚਲੋ ਵਧੀਆ ਵਧੀਆ। ਹੈ ਜੀ, ਮੈਂ Kishtwar ਤੋਂ ਹੀ ਆਇਆ,
Kishtwar ਜਾਏ ਕਿੱਧਰੋਂ? ਉੱਧਰੋਂ ਪਿੱਛੋਂ
ਪਿੱਛੋਂ ਮੈਂ ਲਦਾਖ ਕਰਕੇ ਆਇਆ।
ਲਦਾਖ ਕਰਕੇ ਆਏ।
ਹਾਂ,
ਕਿੱਧਰੋਂ ਗਏ ਸੀ? ਅਨੰਤਨਾਗ, ਪਤਨੀਟੋਪ?
ਕਿੱਥੋਂ ਲਦਾਖ?
ਹੁਣ ਅਨੰਤਨਾਗ ਤੋਂ।
ਅਨੰਤਨਾਗ ਤੋਂ ਮੈਂ ਸਿੰਥਨ ਟੌਪ।
अच्छा से थम।
ਹਾਂ, ਅਨੰਤਨਾਗ ਤੋਂ ਸਿੰਥਨ ਹੈ,
ਅਨੰਤਨਾਗ ਤੋਂ Kishtwar ਵਾਲੇ ਰੋਡ ਤੇ ਆਏ ਤੁਸੀਂ? ਅਨੰਤਨਾਗ ਤੋਂ Kishtwar ਵਾਲੇ ਰੋਡ ਤੇ ਆਏ ਹੋ?
ਅਨੰਤਨਾਗ ਤੋਂ Kishtwar ਵਾਲੇ ਰੋਡ ਤੇ ਆਇਆ। ਹਾਂ, ਰੋਡ ਵਧੀਆ ਗੋਲੀ ਆ, ਰੋਡ ਕੰਮ ਅੱਜ ਵਾਲਾ ਖਰਾਬ ਆ ਥੋੜਾ।
ਕਿੱਦਾਂ ਰੋਡ ਵਧੀਆ ਹੈ? ਓਕੇ ਰਿਪੋਰਟ। ਇਹ Kishtwar ਤੱਕ।
ਸਾਹਮਣੇ ਹੈਗਾ ਜੀ ਕਿਲਾੜ ਪਿੰਡ, ਇੱਥੋਂ ਘੱਟੋ ਘੱਟ ਪੰਜ ਕਿਲੋਮੀਟਰ ਦੇ ਨੇੜੇ ਤੇੜੇ ਆ। ਤੇ ਆਪਾਂ ਨੂੰ ਆ ਸਾਰੇ ਬਾਈ ਮਿਲੇ ਨੇ ਲੁਧਿਆਣੇ ਤੇ, ਤੇ ਪੀ ਬੀ ਪੈਂਹਠ ਨੰਬਰ ਮੋਹਾਲੀ ਤੇ ਹੋਰ ਅੱਡ ਅੱਡ, ਸਾਰੇ ਅੱਡ ਅੱਡ ਥਾਵਾਂ ਤੋਂ ਹੀ ਨਾ ਬਾਈ ਤੁਸੀਂ?
ਨਹੀਂ ਨਹੀਂ, ਸਾਰੇ ਲੁਧਿਆਣੇ ਤੋਂ।
ਸਾਰੇ ਲੁਧਿਆਣੇ ਤੋਂ ਹੀ ਹੋ, ਠੀਕ ਹੈ ਵੀਰੇ। ਇਹ ਸਾਰੇ ਸੱਚ ਪਾਸ ਕਰਕੇ ਆਏ ਨੇ। ਤੇ ਪਹਿਲਾਂ ਮੇਰੇ ਹੈਲਮਟ ਪਾਇਆ ਹੋਇਆ ਸੀ, ਬਾਈ ਹੋਰਾਂ ਨੇ ਪਛਾਣਿਆ ਨਹੀਂ ਤੇ ਮੈਨੂੰ ਮੇਰੀਆਂ ਮੈਨੂੰ ਮੇਰੀਆਂ ਗੱਲਾਂ ਹੀ ਦੱਸੀ ਜਾਣ ਫਿਰ, ਤੇ ਮੁੜ ਕੇ ਫਿਰ ਮੈਂ ਹੈਲਮਟ ਲਾਇਆ, ਇਹਨਾਂ ਨੇ ਮੋਟਰਸਾਈਕਲ ਤੇ ਫੜਿਆ। ਬਾਈ ਇਹ ਸੱਚ ਪਾਸ ਕਰਕੇ ਆਏ ਨੇ ਤੇ ਕੱਲ੍ਹ ਨੂੰ ਮੈਂ ਸੱਚ ਪਾਸ ਕਰਨਾ। ਇਹਨਾਂ ਨੇ ਜਿੰਨਾ ਕੁ ਮੈਨੂੰ ਡਰਾ ਸਕਦੇ ਸੀ ਮੈਨੂੰ ਡਰਾਇਆ, ਤੇ ਇਹਨਾਂ ਨੇ ਕੱਲ੍ਹ ਨੂੰ Kishtwar ਜਾਣਾ, ਉਹਨਾਂ ਕੁ ਇਹਨਾਂ ਨੂੰ ਮੈਂ ਡਰਾਇਆ। ਤੇ ਹੈਂ
ਤਾਂ ਨਹੀਂ ਨਹੀਂ, ਤੁਹਾਡਾ ਡਰਾਵਾ ਨਾ ਉਹ ਸ- ਅ- ਉਹ ਮਤਲਬ ਮੰਨ ਗਏ ਬੰਦੇ, ਤੁਸੀਂ ਅਜੇ ਮੰਨੇ ਨਹੀਂ।
ਅੱਛਾ, ਠੀਕ ਹੈ ਠੀਕ ਹੈ ਬਾਈ। ਤੇ ਕਿਵੇਂ ਰਿਹਾ ਬਾਈ ਸੱਚ ਪਾਸ ਦਾ ਐਕਸਪੀਰੀਅੰਸ ਫਿਰ?
ਸੰਗਰੂਰ ਵਾਲੇ ਭਮੱਕੜ ਨੇ ਨਾ ਜਿਹੜੇ।
ਬਹੁਤ ਭਾਜੀ, ਐਕਸਪੀਰੀਅੰਸ ਬਹੁਤ ਵਧੀਆ ਜੀ, ਬਹੁਤ ਅੱਛਾ ਟਰੈਕ ਹੈ ਆਫ ਰੋਡ ਲਈ, ਬਹੁਤ ਅੱਛਾ ਟਰੈਕ ਹੈ।
ਬਹੁਤ ਵਧੀਆ ਰਿਹਾ। ਅੱਛਾ, ਠੀਕ ਹੈ ਜੀ। ਮੈਂ ਬਾਈ ਕੱਲ ਵੀਡੀਓ 'ਚ ਇੱਕ ਦੋ ਵਾਰੀ ਡਿੱਗਿਆ ਕੱਲ, ਤੇ ਤੁਸੀਂ ਵੀ, ਤੁਹਾਡੇ 'ਚ ਵੀ ਕੋਈ ਡਿੱਗਿਆ?
ਹਾਂਜੀ ਹਾਂਜੀ ਹਾਂਜੀ
ਮੈਂ ਡਿੱਗਿਆ ਹੁਣੇ ਫਰੈਸ਼,
ਅੱਛਾ,
ਆ ਪੰਜ ਕਿਲੇ ਆਏ, ਮੈਂ ਮੈਂ ਕਿਹਾ ਪਰ
ਮੈਂ ਫਰੈਸ਼ ਡਿੱਗ ਕੇ ਆਇਆ ਹੁਣੇ।
ਠੀਕ ਹੈ ਠੀਕ।
ਬਚਾਅ ਹੋਇਆ, ਪ੍ਰਭੂ ਨੇ ਕਿਰਪਾ ਕੀਤੀ ਹੈ, ਕੋਈ ਇੰਨਾ ਨਹੀਂ, ਸੱਟ ਫੇਟ
ਅੱਛਾ,
ਨਹੀਂ ਨਹੀਂ ਭਾਜੀ, ਕੋਈ ਦਿੱਕਤ ਨਹੀਂ ਯਾਰ, ਹੁਣ
ਵਾਲਾ ਕੰਮ ਕੋਈ ਨਹੀਂ ਹੈ।
ਹਾਂ ਹਾਂ ਹਾਂ, ਉਹ ਤਾਂ ਬਾਈ ਹੈ।
ਚੱਲਾਂਗੇ ਭਾਜੀ, ਉਹ ਤਾਂ ਡਿੱਗਾਂਗੇ ਤਾਂ ਹੈ ਹੀ ਥੋੜਾ ਬਹੁਤਾ, ਕੋਈ
ਮੈਂ ਵੀ ਪਹਿਲੀ ਵਾਰੀ ਡਿੱਗਿਆ ਅੱਜ ਤੱਕ ਜਿੰਨਾ ਵੀ ਸਫ਼ਰ ਕੀਤਾ, ਤੇ ਅੱਜ ਤਿੰਨ ਵਾਰੀ ਡਿੱਗ ਪਿਆ, ਰਿਕਾਰਡ ਹੀ ਤੋੜਤੇ ਅੱਜ। ਤੇ
ਇਹ ਤਾਂ ਭਾਜੀ ਦਿਹਾੜੀ 'ਚ ਇੱਕ ਵਾਰ ਮੈਂ ਡਿੱਗਿਆ ਮੈਂ, ਜਦੋਂ ਮੈਂ ਛੋਟਾ ਹੁੰਦਾ ਭਾਜੀ ਦਸ ਵਾਰ ਡਿੱਗਦੇ ਦਿਹਾੜੀ 'ਚ, ਤੁਰਨਾ ਨਹੀਂ ਆਉਂਦਾ ਸੀ ਨਾ।
ਫਿਰ ਤਾਂ ਤਾਂ ਗੋਡਿਆਂ ਦੇ ਨਿਸ਼ਾਨ ਹੋਣਗੇ ਤੁਹਾਡੇ। ਤੇ ਚਲੋ ਭਾਈ, ਹੁਣ ਸਾਰੇ ਬਾਈਆਂ ਨੇ ਕਿਲਾੜ ਦੇ ਵਿੱਚ ਰੁਕਣਾ ਤੇ ਇਹਨਾਂ ਨੇ ਲੁਧਿਆਣੇ ਨੂੰ ਜਾਣਾ, ਜਾਂ ਇਹ ਵਾਇਆ ਟਾਂਡੀ ਹੋ ਕੇ ਜਾਣਗੇ ਜਾਂ ਫਿਰ ਵਾਇਆ Kishtwar ਹੋ ਕੇ। ਬਿਲਾ ਫਿਲਹਾਲ ਬਾਕੀ ਇਹ ਰਹਿ ਕਰਨਗੇ। ਤੇ ਆਹ ਬਾਈ ਹੋਰਾਂ ਦਾ ਵਿਚਾਲੇ ਇਹਨਾਂ ਦਾ ਜਨਮ ਦਿਨ ਆ ਜੀ ਅੱਜ, ਠੀਕ ਹੈ।
ਹੈਪੀ ਬਰਥਡੇ ਜੀ।
ਹੈਪੀ ਬਰਥਡੇ ਬਾਈ ਜੀ ਨੂੰ। ਠੀਕ ਹੈ ਵੀਰੇ, ਹਨਾ ਚੱਲੀਏ ਫਿਰ?
Thank you, thank you ਭਾਜੀ, ਬਹੁਤ ਬਹੁਤ ਸ਼ੁਕਰੀਆ ਜੀ।
okay ਜੀ। ਹਾਂ ਜੀ ਹਾਂ।
ਓਕੇ ਭਾਜੀ।
ਪਹਿਲਾਂ ਮੈਂ ਕਮਰਾ ਅੱਡ ਲੈਣ ਲੱਗਿਆ ਸੀ, ਬਾਈ ਕਹਿੰਦੇ ਵੀ ਸਾਡੇ ਨਾਲ ਹੀ ਰਹਿਣਾ ਤੁਸੀਂ, ਤੇ ਅੱਜ ਦੀ ਸ਼ਾਮ ਆਪਾਂ ਬਾਈ ਹੋਰਾਂ ਨਾਲ ਹੀ ਲਾਵਾਂਗੇ। ਵੱਡੇ ਵੱਡੇ ਕਮਰੇ ਲੈ ਲਏ ਆ। ਹੋਟਲ ਦੀ ਪਾਰਕਿੰਗ 'ਚ ਆਪਾਂ ਜਾ ਰਹੇ ਹਾਂ ਹੁਣ, ਤੇ ਤਿੰਨ ਹਜ਼ਾਰ ਰੁਪਏ 'ਚ ਆਪਾਂ ਨੂੰ ਦੋ ਕਮਰੇ ਮਿਲ ਗਏ। ਕਿਲਾੜ ਥੋੜ੍ਹਾ ਜਿਹਾ ਮਹਿੰਗਾ, ਤੇ ਹੁਣ ਬਸ ਆਪਾਂ ਉਹਨਾਂ ਦੀ ਪਾਰਕਿੰਗ 'ਚ ਚੱਲੇ ਹਾਂ।